ਸੂਖਮ ਭਾਵਾਂ ਦੀ ਸਿਰਜਕ ਕਵਿਤਰੀ ਅੰਜਨਾ ਮੈਨਨ, ਇਹਨਾਂ ਦੇ ਕਾਵਿ ਸੰਗ੍ਰਹਿ ਕੱਕੀਆਂ ਕਣੀਆਂ ਦੇ ਵਿੱਚੋਂ ਮੈਂ ਤੁਹਾਡੇ ਲਈ ਕੁਝ ਕਵਿਤਾਵਾਂ ਲੈ ਕੇ ਹਾਜ਼ਰ ਹਾਂ। ਦੋਸਤੋ, Kaler Amrit ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀਆਂ ਪੋਸਟਾਂ, ਸਾਹਿਤਿਕ ਪੋਸਟਾਂ ਤੁਹਾਨੂੰ ਸਭ ਤੋਂ ਪਹਿਲ ਦੇ ਆਧਾਰ ਉੱਤੇ ਮਿਲ ਜਾਣ। ਤੇ ਲਓ ਜੀ, ਅਸੀਂ ਪੇਸ਼ ਕਰ ਰਹੇ ਹਾਂ ਅੰਜਨਾ ਮੈਨਨ ਦਾ ਕਾਵਿ ਸੰਗ੍ਰਹਿ ਕੱਕੀਆਂ ਕਣੀਆਂ ਦੇ ਵਿੱਚੋਂ ਕੁਝ ਕਵਿਤਾਵਾਂ। ਤੂੰ ਆ ਤਾਂ ਸਹੀ। ਰੂਹ 'ਚ ਹੈ ਤੇਰੀ ਮਹਿਕ ਦਾ ਅਹਿਸਾਸ ਅਜੇ ਵੀ, ਤੇ ਤੂੰ ਮੇਰੀਆਂ ਕਿਤਾਬਾਂ 'ਚ ਰੱਖੇ ਸੁੱਕੇ ਗੁਲਾਬ ਵੇਖ ਕੇ ਨਾ ਮੁੜ ਜਾਵੀਂ। ਯਾਦ ਰੱਖੀਂ, ਮੁਹੱਬਤ ਰੰਗੀਆਂ ਇਹ ਪੱਤੀਆਂ ਤਾਂ ਉਦੋਂ ਆਪਣੇ ਪਿਆਰ ਦੀ ਦਸਤਕ ਸੀ ਤੇ ਹੁਣ ਇਹ ਮੇਰੀ ਉਡੀਕ ਦੀ ਗਵਾਹੀ ਨੇ। ਤੂੰ ਆ ਤਾਂ ਸਹੀ, ਇਹ ਵੀ ਸੂਹੇ ਹੋ ਜਾਣਗੇ। ਵੇਖ, ਮਹਿਸੂਸ ਕਰ, ਸੁੱਕ ਤਾਂ ਮੈਂ ਰਹੀ ਹਾਂ ਇਹਨਾਂ ਪੱਤੀਆਂ ਦੇ ਹਰੇ ਹੋਣ ਦੀ ਆਸ ਵਿੱਚ। ਰੋਸੇ। ਤੂੰ ਇੰਨੀ ਉੱਚੀ ਦੇਣੇ ਮੈਨੂੰ ਆਵਾਜ਼ ਨਾ ਮਾਰਿਆ ਕਰ, ਤ੍ਰਭਕ ਜਾਂਦੀ ਹਾਂ ਤੇ ਸਮਾਧੀ ਟੁੱਟ ਜਾਂਦੀ, ਚੁੱਪ ਦਾ ਮੰਜ਼ਰ ਡਰ ਜਾਂਦਾ ਤੇ ਬਿਰਤੀ ਤਿੜਕ ਜਾਂਦੀ, ਕਵਿਤਾ ਰੁੱਸ ਜਾਂਦੀ ਮੇਰੀ ਤੇ ਅਹਿਸਾਸਾਂ ਦੀ ਤਪੱਸਿਆ ਭੰਗ ਹੋ ਜਾਂਦੀ। ਅਸੀਂ ਦੋਵੇਂ ਇਸ ਕਾਇਨਾਤ ਦੇ ਰੌਲੇ ਤੋਂ ਪਾਰ ਦੂਰ ਕਿਤੇ ਅੰਤਰਮਨ ਦੀ ਵੇਦਨਾ ਸੰਵੇਦਨਾ 'ਚ ਵਿਲੀਨ ਹੋ ਨਵੀਂ ਸਿਰਜਣਾ 'ਚ ਇੱਕਮਿੱਕ ਹੋ ਰਹੇ ਸੀ। ਤੇਰੇ ਹੋਣ ਤੋਂ। ਕਹਿਰ ਦੀਆਂ ਉਦਾਸ ਨਿਰਮੋਹੀਆਂ ਤੇ ਠਰੀਆਂ ਰਾਤਾਂ 'ਚ ਬਲਦੇ ਹਿਜਰ ਉੱਤੇ ਨੱਕੋ ਨੱਕ ਭਰੇ ਯਾਦਾਂ ਦੇ ਕੋਇਆਂ 'ਚੋਂ ਤਿਲਕ ਤਿਲਕ ਜਾਂਦੇ ਹੌਕਿਆਂ ਨਾਲ ਜਗਾ ਲੈਂਦੀ ਹਾਂ ਮੈਂ ਮਿਲਣ ਦੇ ਸਾਰੇ ਸੂਹੇ ਸੁਗਾਤੇ ਅਹਿਸਾਸ। ਪਰ ਦਿਨ ਚੜ੍ਹੇ ਅੱਖ ਖੁੱਲ੍ਹਦਿਆਂ ਹੀ ਇਹਨਾਂ ਨੂੰ ਫਿਰ ਸਵਾ ਦਿੰਦੀ ਹਾਂ ਮੈਂ। ਮੇਰੀਆਂ ਰਾਤਾਂ, ਮੇਰੇ ਦਿਨ ਬਸ ਤੇਰੇ ਹੋਣ ਤੋਂ ਤੇਰੇ ਨਾ ਹੋਣ ਦਾ ਸਫ਼ਰ ਹੀ ਤਾਂ ਪੂਰਾ ਕਰਦੇ ਹਨ। ਜੰਨਤ। ਤੇਰਾ ਅੱਖਾਂ 'ਚ ਪਿਆਰ ਭਰ ਕੇ ਮੇਰੇ ਵੱਲ ਤੱਕਣਾ ਹਰ ਰਹਿਮਤ ਤੋਂ ਵਧੀਕ ਬਖਸ਼ਦਾ ਏ ਖੁਸ਼ੀ ਮੈਨੂੰ। ਵਫ਼ਾ। ਖ਼ਿਆਲਾਂ 'ਚ ਤਾਂ ਠਰ ਜਾਂਦੇ ਨੇ ਨੈਣ ਮੇਰੇ, ਉਂਝ ਤਾਂ ਭਾਵੇਂ ਗੁਨਾਹ ਹੈ ਮੇਰੇ ਲਈ ਤੇਰਾ ਦੀਦਾਰ। ਕਣੀਆਂ। ਤੇਰੀ ਯਾਦ ਵਿੱਚ ਤਰਸਦੀਆਂ, ਤਲਾਸ਼ਦੀਆਂ, ਤੜਫਦੀਆਂ, ਭਟਕਦੀਆਂ, ਭੌਂਤਰਦੀਆਂ, ਭਰਦੀਆਂ, ਪਿਸਦੀਆਂ, ਪਥਰਾਈਆਂ, ਪਿਘਲਦੀਆਂ, ਮਚਲਦੀਆਂ, ਮਟਕਦੀਆਂ, ਮਰਦੀਆਂ, ਰਿੜਕਦੀਆਂ, ਰਮਦੀਆਂ, ਰਿਸਦੀਆਂ, ਬਹਿਕਦੀਆਂ, ਬਰਸਦੀਆਂ, ਬਿਗਸਦੀਆਂ ਅੱਖੀਆਂ 'ਚੋਂ ਕਣੀਆਂ।